ਸ਼੍ਰੀ ਕਿਰਤਪੁਰ ਸਾਹਿਬ ਦੇ ਤੇ ਅਸਿਕ ਗੁਰਦੁਆਰਾ ਬਾਬਾ ਗੁਰਦਿੱਤਾ ਜੀ ਦੀ ਪੁਰਾਤਨ ਡਿਊੜੀ ਨੇੜੇ ਭਾਰੀ ਬਰਸਾਤ ਕਾਰਨ ਕਾਫੀ ਵੱਡੀ ਖਾਰ ਲੱਗ ਗਈ ਸੀ ਤੇ ਨਾਲ ਵਾਲਾ ਪਹਾੜ ਵੀ ਬੈਠ ਗਿਆ ਸੀ ਜਿਸ ਕਾਰਨ ਡਿਊੜੀ ਨੂੰ ਨੁਕਸਾਨ ਹੋਣ ਦਾ ਖਤਰਾ ਪੈਦਾ ਹੋ ਗਿਆ ਸੀ ਜਿਸ ਤੋਂ ਬਾਅਦ ਜਿੱਤੇ ਇਲਾਕੇ ਪਰ ਦੇ ਨੌਜਵਾਨਾਂ ਵੱਲੋਂ ਅਤੇ ਡਿਊੜੀ ਨੂੰ ਨੁਕਸਾਨ ਤੋਂ ਬਚਾਉਣ ਲਈ ਸੇਵਾ ਸ਼ੁਰੂ ਕੀਤੀ ਗਈ ਜਿਸ ਵਿੱਚ ਵੱਡੀ ਗਿਣਤੀ ਵਿੱਚ ਇਲਾਕੇ ਦੇ ਨੌਜਵਾਨ ਮਿੱਟੀ ਦੀਆਂ ਬੋਰੀਆਂ ਪਰ ਕੇ ਗੁਰਦੁਆਰਾ ਸਾਹਿਬ ਵਿਖੇ ਟਰੈਕਟਰ ਟਰਾਲੀਆਂ ਵਿੱਚ ਪਾ ਕੇ ਪਹੁੰਚੇ ਤੇ ਉੱਥੇ ਹੀ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਵੀ ਖੁਦ ਸੇਵਾ ਕੀਤੀ ਜਾ ਗੁਰਦੁਆਰਾ ਸਾਹਿਬ ਦੀ ਪ੍ਰਾਤਨ ਡਿਓੜੀ ਨੂੰ ਨੁਕਸਾਨ ਤੋਂ ਬਚਾਉਣ ਦੇ ਲਈ ਨੌਜਵਾਨਾਂ ਵਿੱਚ ਭਾਰੀ ਜੋਸ਼ ਹੈ ਜਿਸ ਕਰਕੇ ਨੌਜਵਾਨ ਸੈਂਕੜਿਆਂ ਦੀ ਗਿਣਤੀ 'ਚ ਸੇਵਾ ਵਿੱਚ ਜੁਟੇ ਹੋਏ ਨੇ ਪਿਛਲੇ ਹਫਤੇ ਤੋਂ ਲਗਾਤਾਰ ਜਦੋਂ ਤੋਂ ਸਾਡੇ ਇਲਾਕੇ ਦੇ ਵਿੱਚ ਭਾਰੀ ਬਰਸਾਤ ਤੇ ਉਸ ਤੋਂ ਬਾਅਦ ਡੈਮ ਦਾ ਪਾਣੀ ਛੱਡਣ ਦੇ ਕਰਕੇ ਜਿਹੜਾ ਨੁਕਸਾਨ ਹੋਇਆ ਸੀ ਪਿਛਲੇ ਇੱਕ ਹਫ਼ਤੇ ਤੋਂ ਚਾਹੇ ਉਹ ਚੜੀ ਵਾਲੀ ਨਹਿਰ ਦਾ ਫਾੜ ਹੋਵੇ ਮਿੰਡਵਾ ਵਾਲੀ ਨਹਿਰ ਦਾ ਫਾੜ ਹੋਵੇ ਉਸ ਤੋਂ ਬਾਅਦ ਅਗੰਪੁਰ ਬੁੱਲ ਹੋਵੇ ਬੁਰਜ ਹੋਵੇ ਲੋਧੀਪੁਰ ਹੋਵੇ ਮੈਂਦਲੀ ਕਣਾ ਹੋਵੇ ਹਰੀਆਲ ਹੋਵੇ ਚੰਦਪੁਰ ਬੇਲਾ ਹੋਵੇ ਲక్ష్ਮੀ ਨਾਰਾਇਣ ਮੰਦਿਰ ਹੋਵੇ ਜਾਂ ਫਿਰ ਬਾਬਾ ਗੁਰਦਿੱਤਾ ਜੀ ਦੇ ਇਸ ਸਥਾਨ ਦੇ ਉੱਤੇ ਤਿੰਨ ਦਿਨਾਂ ਤੋਂ ਸਾਰੇ ਮੁੰਡੇ ਤੇ ਹੁਣ ਵੀ ਸੜਕ ਦੇ ਉੱਤੇ ਵੀ ਜਿੱਥੇ-ਿੱਥੇ ਜੇ ਕੋਈ ਕੁਝ ਵੀ ਹੁੰਦਾ ਸਾਰੀ ਟੀਮਾਂ ਬੇ ਇੰਨੀ ਜ਼ਿਆਦਾ ਮਿਹਨਤ ਕੋਈ ਵਕੀਲ ਹੈ ਕੋਈ ਚੰਗੀ-ਚੰਗੀ ਨੌਕਰੀ ਕਰਦਾ ਪਰ ਮਿੱਟੀ ਨਾਲ ਮਿੱਟੀ ਹੋ ਕੇ ਦੇਰ ਰਾਤ ਤੱਕ ਆਪਣੇ ਆਪ ਇਹ ਇਹਨਾਂ ਸਭ ਦੀ ਮਿਹਨਤ ਕਿਦਾ ਕਿਰਨ ਆਮ ਲਈ ਕਿਸੇ ਰਸ ਤੇ ਉਹ ਸਭ ਨੇ ਇੰਨੀ ਮਿਹਨਤ ਕੀਤੀ ਹੈ ਸਾਡੇ ਸਾਰੇ ਵੀਰ ਵਕੀਲ ਸਾਹਿਬ ਹਨikhil ji shammi jassi ਸਾਡਾ ਭਰਾ ਬਹੁਤ ਇੱਕ ਮੁੰਡਾ ਪਹਿਲੇ ਤੇ ਦੋ ਚਾਰ ਦਿਨ ਗੁਰਨਾਮ ਬਹੁਤ ਜੋਰ ਲਾਇਆ ਇੱਧਰ ਸਾਡੀ ਸਾਰੀ ਸਾਡੇ ਸਰਪੰਚ ਸਰਪਿੰਡਾਂ ਦੇ ਸਰਪੰਚ ਸਾਹਿਬਾਨਾਂ ਨੇ ਆਪ ਆਪ ਨੂੰਡੇ ਦੇ ਚੱਕ ਚੱਕ ਕੇ ਕੰਮ ਕੀਤਾ ਬਹੁਤ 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 ਵੱਡੀ ਸੇਵਾ ਸਾਰਿਆਂ ਦੀ ਬਹੁਤ ਇਦਾਂ ਦੇ ਯਾਨੀ ਸੈਂਕੜੇ ਨੌਜਵਾਨ ਲੱਗੇ ਸੀ ਕਿਸੇ ਸਭ ਦਾ ਜਿਹੜਾ ਹੈ ਸਭ ਦਾ ਬਹੁਤ ਧੰਨਵਾਦ ਇਹਨਾਂ ਸਾਰਿਆਂ ਦੀ ਮਿਹਨਤ ਕਰਕੇ ਤੇ ਸਭ ਤੋਂ ਵੱਡੀ ਗੱਲ ਹੈ ਗੁਰੂ ਸਾਹਿਬ ਦੀ ਛੇਵੇਂ ਬਾਦਸ਼ਾਹ ਦੇ ਕਿਰਪਾ ਸਦਕਾ ਕੋਈ ਵੀ ਵੱਡਾ ਨੁਕਸਾਨ ਕੋਈ ਮੇਜਰ ਬਰੀਚ ਕੋਈ ਸਾਡੇ ਕੋਈ ਮੇਜਰ ਬੰਨ ਸਾਡੇ ਇਲਾਕੇ 'ਚ ਨਹੀਂ ਟੁੱਟਿਆ ਤੇ ਗੁਰੂ ਸਾਹਿਬ ਇਦਾਂ ਹੀ ਕਿਰਪਾ ਰੱਖਣ ਤੇ ਹੁਣ ਪਾਣੀ ਵੀ ਰਿਸਟ ਕਰ ਰਿਹਾ ਡੈਮ ਦਾ ਲੈਵਲ ਘਟ ਰਿਹਾ ਤੇ ਲక్ష్ਮੀਨਾਰਾਇਣ ਮੰਦਿਰ ਦਾ ਇਹ ਤਿੰਨ ਦਿਨ ਤੋਂ ਡੰਗਾ ਸੇਵਾ ਚੱਲ ਰਿਹਾ ਕੰਪਲੀਟ ਹੋ ਗਏ ਬਾਬਾ ਗੁਰਦਿੱਤਾ ਜੀ ਵੀ ਇਹਨਾਂ ਮੁੰਡਿਆਂ ਨੇ ਜੋ ਤੁਸੀਂ ਬੋਰੀਆਂ ਦੀ ਗਿਣਤੀ ਕਰ ਲਓ ਬਰਜ ਖਲੀਫਾ ਖੜਾ ਕਰਤਾ ਬੋਰੀਆਂ ਦਾ ਇੰਨੀ ਜ਼ਿਆਦਾ ਮਿਹਨਤ ਤਿੰਨ ਦਿਨ ਤੋਂ ਲੱਗੇ ਹੋਇਆ ਤੇ ਆਲਮੋਸਟ ਹੁਣ ਜਿਹੜਾ ਹੈ ਕੰਮ ਮੁਕੰਮਲ ਹੋ ਚੁੱਕੇ ਕੱਦੇ ਦਿਨ ਦਾ ਕੰਮ ਹੋਰ ਪਰ ਜਿਹੜਾ ਮੇਨ ਰਿਸਕੀ ਕੰਮ ਸੀ ਉਹ ਸਾਰਾ ਇਹਨਾਂ ਮੁੰਡਿਆਂ ਨੇ ਜੋਰ ਲਾ ਲਾ ਕੇ ਪਤਾ ਨਹੀਂ ਕਿੱਥੋਂ ਕਿੱਥੋਂ ਟਰਾਲੀਆਂ ਕਿਹੜਾ ਪਿੰਡ ਨਹੀਂ ਹੈ ਕੋਈ ਤਾਂ ਸਵੇਕ ਨੌਲੀ ਤੋਂ ਪਤਾ ਨਹੀਂ ਕਿੱਥੋਂ-ਕਿੱਥੋਂ ਟਰਾਲੀਆਂ ਆਈਆਂ ਤੇ ਕਿੰਨੇ ਮੁੰਡੇ ਜਿਹੜੇ ਬਹੁਤ ਮਿਹਨਤ ਕੀਤੀ ਹੈ ਸਾਡਾ ਮੁੰਡਾ ਸੈਂਟ ਸੈਂਡ ਯਾਰ ਜੋ ਪਤਾ ਨਹੀਂ ਕਿੰਨੇ ਨੌਜਵਾਨਾਂ ਨੇ ਮਿਹਨਤ ਕਰਕੇ ਬੋਰੀਆਂ ਦੇ ਟਰੱਕਾਂ ਦੇ ਟਰੱਕ ਜਿਹੜੇ ਇੱਥੇ ਲੱਗੇ ਆ ਮੰਤਰੀ ਸਾਹਿਬ ਸਾਰੇ ਇਲਾਕੇ ਦੀ ਤਸਵੀਰ ਹੈ ਠੀਕ ਹੈ ਨਾ ਦੇਖੋ ਜਦੋਂ ਮੰਦਰ ਦਾ ਕੰਮ ਸੀ ਤਾਂ ਵੀ ਦੇਖੋ ਕੋਈ ਧਰਮ ਨਹੀਂ ਕੋਈ ਕੁਸ਼ ਨਹੀਂ ਅੱਜ ਗੁਰਦੁਆਰੇ ਕੋਈ ਧਰਮ ਨਹੀਂ ਕੋਈ ਜਾਤੀ ਨਹੀਂ ਕੋਈ ਕੁਸ਼ ਨਹੀਂ ਸਿਰਫ ਇਹ ਦੇਖ ਕੇ ਹਨ ਸਾਰਾ ਜਿਹੜਾ ਕੰਮ ਕਰਿਆ ਐਵੇਂ ਬਦਨਾਮ ਕੀਤਾ ਵਾ ਸੀ ਕਿ ਜੇ ਅਛਾ ਨਾ ਸ਼ਾ ਇਹ ਹੈ ਉਹ ਹੈ ਅੱਜ ਪੰਜਾਬ ਨੇ ਆਪਣੇ ਪੰਜਾਬ ਨੇ ਦਿਖਾ ਦਿੱਤਾ ਕਿ ਪੰਜਾਬ ਦੀ ਜਵਾਨੀ ਚ ਕਿੰਨਾ ਦਮ ਹੈ ਪੰਜਾਬ ਗੁਰੂਆਂ ਦੇ ਨਾਮ ਤੇ ਵਸਦਾ ਸ਼ਹੀਦ ਸਿੰਘਾਂ ਦੇ ਨਾਮ ਤੇ ਵਸਦਾ ਸ਼ਹੀਦਾਂ ਦੇ ਨਾਮ ਤੇ ਵਸਦਾ ਉਹ ਦਿਖਾ ਦਿੱਤਾ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਬੋਲੇ ਸ਼੍ਰੀ ਕਿਰਤਪੁਰ ਸਾਹਿਬ ਦੇਤੇ ਅਸੇ ਗੁਰਦੁਆਰਾ ਬਾਬਾ ਗੁਰਦਿੱਤਾ ਜੀ ਦੀ ਪੁਰਾਤਨ ਡਿਉੜੀ ਨੇੜੇ ਭਾਰੀ ਬਰਸਾਤ ਕਾਰਨ ਕਾਫੀ ਵੱਡੀ ਖਾਰ ਲੱਗ ਗਈ ਸੀ ਤੇ ਨਾਲ ਵਾਲਾ ਪਹਾੜ ਵੀ ਢੱਕਿਆ ਸੀ ਜਿਸ ਕਾਰਨ ਡਿਉੜੀ ਨੂੰ ਨੁਕਸਾਨ ਹੋਣ ਦਾ ਖਤਰਾ ਪੈਦਾ ਹੋ ਗਿਆ ਸੀ ਜਿਸ ਤੋਂ ਬਾਅਦ ਜਿੱਥੇ ਇਲਾਕੇ ਪਰ ਦੇ ਨੌਜਵਾਨਾਂ ਵੱਲੋਂ ਇਕੱਠੇ ਡਿਉੜੀ ਨੂੰ ਨੁਕਸਾਨ ਤੋਂ ਬਚਾਉਣ ਲਈ ਸੇਵਾ ਸ਼ੁਰੂ ਕੀਤੀ ਗਈ ਜਿਸ ਵਿੱਚ ਵੱਡੀ ਗਿਣਤੀ ਵਿੱਚ ਇਲਾਕੇ ਦੇ ਨੌਜਵਾਨ ਮਿੱਟੀ ਦੀਆਂ ਬੋਰੀਆਂ ਪਰ ਕੇ ਗੁਰਦੁਆਰਾ ਸਾਹਿਬ ਵਿਖੇ ਟਰੈਕਟਰ ਟਰਾਲੀਆਂ ਵਿੱਚ ਪਾ ਕੇ ਪਹੁੰਚੇ ਤੇ ਉੱਤੇ ਹੀ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਵੀ ਖੁਦ ਸੇ ਗੁਰਦੁਆਰਾ ਸਾਹਿਬ ਦੀ ਪ੍ਰਾਤਨ ਡਿਓੜੀ ਨੂੰ ਨੁਕਸਾਨ ਤੋਂ ਬਚਾਉਣ ਦੇ ਲਈ ਨੌਜਵਾਨਾਂ ਵਿੱਚ ਭਾਰੀ ਜੋਸ਼ ਹੈ ਜਿਸ ਕਰਕੇ ਨੌਜਵਾਨ ਸੈਂਕੜਿਆਂ ਦੀ ਗਿਣਤੀ 'ਚ ਸੇਵਾ ਵਿੱਚ ਜੁਟੇ ਹੋਏ ਨੇ ਪਿਛਲੇ ਹਫਤੇ ਤੋਂ ਲਗਾਤਾਰ ਜਦੋਂ ਤੋਂ ਸਾਡੇ ਇਲਾਕੇ ਦੇ ਵਿੱਚ ਭਾਰੀ ਬਰਸਾਤ ਤੇ ਉਸ ਤੋਂ ਬਾਅਦ ਟੈਂਕ ਦਾ ਪਾਣੀ ਛੱਡਣ ਦੇ ਕਰਕੇ ਜਿਹੜਾ ਨੁਕਸਾਨ ਹੋਇਆ ਸੀ ਪਿਛਲੇ ਇੱਕ ਹਫ਼ਤੇ ਤੋਂ ਚਾਹੇ ਉਹ ਚੇੜੀ ਵਾਲੀ ਨਹਿਰ ਦਾ ਫਾੜ ਹੋਵੇ ਮਿੰਡਵਾ ਵਾਲੀ ਨਹਿਰ ਦਾ ਫਾੜ ਹੋਵੇ ਉਸ ਤੋਂ ਬਾਅਦ ਅਗੰਪੁਰ ਬੁੱਲ ਹੋਵੇ ਬੁਰਜ ਹੋਵੇ ਲੋਧੀਪੁਰ ਹੋਵੇ ਮੈਂਦਲੀ ਕਣਾ ਹੋਵੇ ਹਰੀਆਲ ਹੋਵੇ ਚੰਦਪੁਰ ਬੇਲਾ ਹੋਵੇ ਲక్ష్ਮੀ ਨਾਰਾਇਣ ਮੰਦਿਰ ਹੋਵੇ ਜਾਂ ਫਿਰ ਬਾਬਾ ਗੁਰਦੁੱਤਾ ਜੀ ਦੇ ਇਸ ਸਥਾਨ ਦੇ ਉੱਤੇ ਤਿੰਨ ਦਿਨਾਂ ਤੋਂ ਸਾਰੇ ਮੁੰਡੇ ਤੇ ਹੁਣ ਵੀ ਸੜਕ ਦੇ ਉੱਤੇ ਵੀ ਜਿੱਥੇ-ਿੱਥੇ ਜੇ ਕੋਈ ਕੁਝ ਵੀ ਹੁੰਦਾ ਸਾਰੀ ਟੀਮਾਂ ਬੇਜ ਇੰਨੀ ਜ਼ਿਆਦਾ ਮਿਹਨਤ ਕੋਈ ਵਕੀਲ ਹੈ ਕੋਈ ਚੰਗੀ-ਚੰਗੀ ਨੌਕਰੀ ਕਰਦਾ ਪਰ ਮਿੱਟੀ ਨਾਲ ਮਿੱਟੀ ਹੋ ਕੇ ਦੇਰ ਰਾਤ ਤੱਕ ਆਪਣੇ ਆਪ ਨੂੰ ਇਹ ਇੰਨਾ ਸਭ ਦੀ ਮਿਹਨਤ ਹੈ ਕਿਦਾ ਕਿਰਨ ਆਮ ਲਈ ਕਿਸੇ ਰਹਿ ਉਹ ਸਭ ਨੇ ਇੰਨੀ ਮਿਹਨਤ ਕੀਤੀ ਹੈ ਸਾਡੇ ਸਾਰੇ ਵੀਰ ਵਕੀਲ ਸਾਹਿਬ ਹਨikhil ji shammi jassi ਸਾਡਾ ਭਰਾ ਬਹੁਤ ਇੱਕ ਮੁੰਡਾ ਪਹਿਲੇ ਤੇ ਦੋ ਚਾਰ ਦਿਨ ਗੁਰਨਾਮ ਬਹੁਤ ਜੋਰ ਲਾਇਆ ਇੱਧਰ ਸਾਡੀ ਸਾਰੀ ਸਾਡੇ ਸਰਪੰਚ ਸਰਪਿੰਡਾਂ ਦੇ ਸਰਪੰਚ ਸਾਹਿਬਾਨਾਂ ਨੇ ਆਪ ਆਪ ਮੁੱਡੇ ਦੇ ਚੱਕ ਚੱਕ ਕੇ ਕੰਮ ਕੀਤਾ ਬਹੁਤ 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 ਵੱਡੀ ਸੇਵਾ ਸਾਰਿਆਂ ਦੀ ਬਹੁਤ ਐਦਾਂ ਦੇ ਯਾਨੀ ਸੈਂਕੜੇ ਨੌਜਵਾਨ ਲੱਗੇ ਸੀ ਕਿਸੇ ਸਭ ਦਾ ਜਿਹੜਾ ਹੈ ਸਭ ਦਾ ਬਹੁਤ ਧੰਨਵਾਦ ਇਹਨਾਂ ਸਾਰਿਆਂ ਦੇ ਮਿਹਨਤ ਕਰਕੇ ਤੇ ਸਭ ਤੋਂ ਵੱਡੀ ਗੱਲ ਹੈ ਗੁਰੂ ਸਾਹਿਬ ਦੀ ਛੇਵੇਂ ਬਾਦਸ਼ਾਹ ਦੀ ਕਿਰਪਾ ਅੱਜ ਤੱਕ ਕੋਈ ਵੀ ਵੱਡਾ ਨੁਕਸਾਨ ਕੋਈ ਮੇਜਰ ਬਰੀਚ ਕੋਈ ਸਾਡੇ ਕੋਈ ਮੇਜਰ ਬੰਨ ਸਾਡੇ ਇਲਾਕੇ 'ਚ ਨਹੀਂ ਕਿਟਿਆ ਤੇ ਗੁਰੂ ਸਾਹਿਬ ਇਹਦੇ ਕਿਰਪਾ ਰੱਖਣ ਤੇ ਹੁਣ ਪਾਣੀ ਵੀ ਰਸੀਡ ਕਰ ਰਿਹਾ ਡੈਮ ਦਾ ਲੈਵਲ ਘਟ ਰਿਹਾ ਤੇ ਲక్ష్ਮੀਨਾਰਾਇਣ ਮੰਦਿਰ ਤੋਂ ਤਿੰਨ ਦਿਨ ਤੋਂ ਡੰਗਾ ਸੇਵਾ ਚੱਲ ਰਹੀ ਕੰਪਲੀਟ ਹੋ ਗਏ ਬਾਬਾ ਗੁਰਦਿੱਤਾ ਜੀ ਵੀ ਇਹਨਾਂ ਮੁੰਡਿਆਂ ਨੇ ਜੋ ਤੁਸੀਂ ਬੋਰੀਆਂ ਦੀ ਗਿਣਤੀ ਕਰ ਲਓ ਬਰਜ ਖਲੀਫਾ ਖੜਾ ਕਰਤਾ ਬੋਰੀਆਂ ਦਾ ਇੰਨੀ ਜ਼ਿਆਦਾ ਮਿਹਨਤ ਤਿੰਨ ਦਿਨ ਤੋਂ ਲੱਗੇ ਹੋਇਆ ਤੇ ਆਲਮੋਸਟ ਹੁਣ ਜਿਹੜਾ ਹੈ ਕੰਮ ਮੁਕੰਮਲ ਹੋ ਚੁੱਕੇ ਅੱਦੇ ਦਿਨ ਦਾ ਕੰਮ ਹੋ ਰਿਹਾ ਪਰ ਜਿਹੜਾ ਮੇਨ ਰਿਸਕੀ ਕੰਮ ਸੀ ਉਹ ਸਾਰਾ ਇਹਨਾਂ ਮੁੰਡਿਆਂ ਨੇ ਜੋਰ ਲਾ ਲਾ ਕੇ ਪਤਾ ਨਹੀਂ ਕਿੱਥੋਂ ਕਿੱਥੋਂ ਟਰਾਲੀਆਂ ਕਿਹੜਾ ਪਿੰਡ ਨਹੀਂ ਹੈ ਕੋਈ ਦੱਸ ਰਿਹਾ ਕਿ ਨੌਲੀ ਤੋਂ ਪਤਾ ਨਹੀਂ ਕਿੱਥੋਂ-ਕਿੱਥੋਂ ਟਰਾਲੀਆਂ ਆਈਆਂ ਤੇ ਕਿੰਨੇ ਮੁੰਡੇ ਜਿਹੜੇ ਬਹੁਤ ਮਿਹਨਤ ਕੀਤੀ ਹੈ ਤੁਹਾਡਾ ਮੁੰਡਾ ਐਕਸੀਡੈਂਟ ਸੀ ਸੈਂਟੀਅਰ ਜੋ ਪਤਾ ਨਹੀਂ ਕਿੰਨੇ ਨੌਜਵਾਨਾਂ ਨੇ ਮਿਹਨਤ ਕਰਦੇ ਬੋਰੀਆਂ ਦੇ ਟਰੱਕਾਂ ਦੇ ਟਰੱਕ ਜਿਹੜੇ ਇੱਥੇ ਲੱਗੇ ਮੰਤਰੀ ਸਾਹਿਬ ਸਾਰੀ ਸ਼ਹਿਰੀ ਇਲਾਕੇ ਦੀ ਤਸਵੀਰ ਹੈ ਠੀਕ ਹੈ ਨਾ ਦੇਖੋ ਜਦੋਂ ਮੰਦਰ ਦਾ ਕੰਮ ਸੀ ਤਾਂ ਵੀ ਦੇਖੋ ਕੋਈ ਧਰਮ ਨਹੀਂ ਕੋਈ ਕੁਸ਼ ਨਹੀਂ ਅੱਜ ਗੁਰਦੁਆਰੇ ਕੋਈ ਧਰਮ ਨਹੀਂ ਕੋਈ ਜਾਤੀ ਨਹੀਂ ਕੋਈ ਕੁਸ਼ ਨਹੀਂ ਸਿਰਫ ਇਹ ਦੇਖ ਕੇ ਹਨੇ ਸਾਰਾ ਜਿਹੜਾ ਕੰਮ ਕਰਿਆ ਐਵੇਂ ਬਦਨਾਮ ਕੀਤਾ ਹੋਇਆ ਸੀ ਕਿ ਜੇ ਅਛਾ ਨਾ ਸ਼ਾ ਇਹ ਹੋਵੇ ਅੱਜ ਪੰਜਾਬ ਨੇ ਆਪਣੇ ਪੰਜਾਬ ਨੇ ਦਿਖਾ ਦਿੱਤਾ ਕਿ ਪੰਜਾਬ ਦੀ ਜਵਾਨੀ ਚ ਕਿੰਨਾ ਦਮ ਐ ਪੰਜਾਬ ਗੁਰੂਆਂ ਦੇ ਨਾਮ ਤੇ ਵੱਸਦਾ ਸ਼ਹੀਦ ਸਿੰਘਾਂ ਦੇ ਨਾਮ ਤੇ ਵੱਸਦਾ ਸ਼ਹੀਦਾਂ ਦੇ ਨਾਮ ਤੇ ਵੱਸਦਾ ਉਹ ਦਿਖਾ ਦਿੱਤਾ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਬੋਲੇ ਸ਼੍ਰੀ ਕਿਰਤਪੁਰ ਸਾਹਿਬ ਦੇਤੇ ਅਸਿਟ ਗੁਰਦੁਆਰਾ ਬਾਬਾ ਗੁਰਦੇਤਾ ਜੀ ਦੀ ਪੁਰਾਤਨ ਡਿਊੜੀ ਨੇੜੇ ਭਾਰੀ ਬਰਸਾਤ ਕਾਰਨ ਕਾਫੀ ਵੱਡੀ ਖਾਰ ਲੱਗ ਗਈ ਸੀ ਤੇ ਨਾਲ ਵਾਲਾ ਪਹਾੜ ਵੀ ਬੈਠ ਗਿਆ ਸੀ ਜਿਸ ਕਾਰਨ ਡਿਊੜੀ ਨੂੰ ਨੁਕਸਾਨ ਹੋਣ ਦਾ ਖਤਰਾ ਪੈਦਾ ਹੋ ਗਿਆ ਸੀ ਜਿਸ ਤੋਂ ਬਾਅਦ ਜਿੱਤੇ ਇਲਾਕੇ ਪਰ ਦੇ ਨੌਜਵਾਨਾਂ ਵੱਲੋਂ ਅਤੇ ਡਿਊੜੀ ਨੂੰ ਨੁਕਸਾਨ ਤੋਂ ਬਚਾਉਣ ਲਈ ਸੇਵਾ ਸ਼ੁਰੂ ਕੀਤੀ ਗਈ ਜਿਸ ਵਿੱਚ ਵੱਡੀ ਗਿਣਤੀ ਵਿੱਚ ਇਲਾਕੇ ਦੇ ਨੌਜਵਾਨ ਮਿੱਟੀ ਦੀਆਂ ਬੋਰੀਆਂ ਪਰਕੇ ਗੁਰਦੁਆਰਾ ਸਾਹਿਬ ਵਿਖੇ ਟਰੈਕਟਰ ਟਰਾਲੀਆਂ ਵਿੱਚ ਪਾ ਕੇ ਪਹੁੰਚੇ ਤੇ ਉੱਤੇ ਹੀ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਵੀ ਖੁਦ ਸੇਵਾ ਕੀਤੀ ਗੁਰਦੁਆਰਾ ਸਾਹਿਬ ਦੀ ਪ੍ਰਾਤਨ ਡਿਓੜੀ ਨੂੰ ਨੁਕਸਾਨ ਤੋਂ ਬਚਾਉਣ ਦੇ ਲਈ ਨੌਜਵਾਨਾਂ ਵਿੱਚ ਭਾਰੀ ਜੋਸ਼ ਹੈ ਜਿਸ ਕਰਕੇ ਨੌਜਵਾਨ ਸੈਂਕੜਿਆਂ ਦੀ ਗਿਣਤੀ 'ਚ ਸੇਵਾ ਵਿੱਚ ਜੁਟੇ ਹੋਏ ਨੇ। ਕੁੱਝ ਨੇ ਹਫ਼ਤੇ ਤੋਂ ਲਗਾਤਾਰ ਜਦੋਂ ਤੋਂ ਸਾਡੇ ਇਲਾਕੇ ਦੇ ਵਿੱਚ ਭਾਰੀ ਬਰਸਾਤ ਤੇ ਉਸ ਤੋਂ ਬਾਅਦ ਟੈਂਕ ਦਾ ਪਾਣੀ ਛੱਡਣ ਦੇ ਕਰਕੇ ਜਿਹੜਾ ਨੁਕਸਾਨ ਹੋਇਆ ਸੀ ਪਿਛਲੇ ਇੱਕ ਹਫ਼ਤੇ ਤੋਂ ਚਾਹੇ ਉਹ ਚੇੜੀ ਵਾਲੀ ਨਹਿਰ ਦਾ 파ੜ ਹੋਵੇ ਮਿੰਡਵਾ ਵਾਲੀ ਨਹਿਰ ਦਾ 파ੜ ਹੋਵੇ ਉਸ ਤੋਂ ਬਾਅਦ ਅਗੰਪੁਰ ਬੁੱਲ ਹੋਵੇ ਬੁਰਜ ਹੋਵੇ ਲੋਧੀਪੁਰ ਹੋਵੇ ਮੈਂਦਲੀ ਕਣਾ ਹੋਵੇ ਹਰੀਆਲ ਹੋਵੇ ਚੰਦਪੁਰ ਬੇਲਾ ਹੋਵੇ ਲక్ష్ਮੀ ਨਾਰਾਇਣ ਮੰਦਿਰ ਹੋਵੇ ਜਾਂ ਫਿਰ ਬਾਬਾ ਗੁਰਦਿੱਤਾ ਜੀ ਦੇ ਇਸ ਸਥਾਨ ਦੇ ਉੱਤੇ ਤਿੰਨ ਦਿਨਾਂ ਤੋਂ ਸਾਰੇ ਮੁੰਡੇ ਤੇ ਹੁਣ ਵੀ ਸੜਕ ਦੇ ਉੱਤੇ ਵੀ ਜਿੱਥੇ-ਿੱਥੇ ਜੇ ਕੋਈ ਕੁਛ ਵੀ ਹੁੰਦਾ ਸਾਰੀ ਟੀਮਾਂ ਦੇ ਇੰਨੀ ਜ਼ਿਆਦਾ ਮਿਹਨਤ ਕੋਈ ਵਕੀਲ ਹੈ ਕੋਈ ਚੰਗੀ-ਚੰਗੀ ਨੌਕਰੀ ਕਰਦਾ ਪਰ ਮਿੱਟੀ ਨਾਲ ਮਿੱਟੀ ਹੋ ਕੇ ਦੇਰ ਰਾਤ ਤੱਕ ਆਪਣੇ ਆਪ ਇਹ ਇਨਸ ਆਫ ਦੀ ਮਿਹਨਤ ਹੈ ਕਿ ਕਿਹੜਾ ਕਿਰਨਾਮ ਲਿਓ ਕਿਸੇ ਰਜ਼ੇ ਉਹ ਸਭ ਨੇ ਇੰਨੀ ਮਿਹਨਤ ਕੀਤੀ ਹੈ ਸਾਡੇ ਸਾਰੇ ਵੀਰ ਵਕੀਲ ਸਾਹਿਬ ਨੇ ਖੇਲ ਜੰਮੀ ਜੱਸੀ ਸਾਡਾ ਭਰਾ ਬਹੁਤ ਇੱਕ ਮੁੰਡਾ ਪਹਿਲੇ ਤੇ ਦੋ ਚਾਰ ਦਿਨ ਗੁਰਨਾਮ ਬਹੁਤ ਜੋਰ ਲਾਇਆ ਇੱਧਰ ਸਾਡੀ ਸਾਰੀ ਸਾਡੇ ਸਰਪੰਚ ਸਰਪਿੰਡਾਂ ਦੇ ਸਰਪੰਚ ਸਾਹਿਬਾਨਾਂ ਨੇ ਆਪ ਆਪ ਮੁੰਡੇ ਦੇ ਚੱਕ ਚੱਕ ਕੇ ਕੰਮ ਕੀਤਾ ਬਹੁਤ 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 ਵੱਡੀ ਸੇਵਾ ਸਾਰਿਆਂ ਦੀ ਬਹੁਤ ਐਦਾਂ ਦੇ ਯਾਨੀ ਸੈਂਕੜੇ ਨੌਜਵਾਨ ਲੱਗੇ ਸੀ ਕਿਸੇ ਸਭ ਦਾ ਜਿਹੜਾ ਹੈ ਸਭ ਦਾ ਬਹੁਤ ਧੰਨਵਾਦੀ ਹਾਂ ਸਾਰਿਆਂ ਦੇ ਮਿਹਨਤ ਕਰਕੇ ਤੇ ਸਭ ਤੋਂ ਵੱਡੀ ਗੱਲ ਹੈ ਗੁਰੂ ਸਾਹਿਬ ਦੀ ਛੇਵੇਂ ਪਾਤਸ਼ਾਹੇ ਦੇ ਕਿਰਪਾ ਸਦਕਾ ਕੋਈ ਵੀ ਵੱਡਾ ਨੁਕਸਾਨ ਕੋਈ ਮੇਜਰ ਬਰੀਚ ਕੋਈ ਸਾਡੇ ਕੋਈ ਮੇਜਰ ਬੰਨ ਸਾਡੇ ਇਲਾਕੇ 'ਚ ਨਹੀਂ ਟੁੱਟਿਆ ਤੇ ਗੁਰੂ ਸਾਹਿਬ ਇੱਦਾਂ ਹੀ ਕਿਰਪਾ ਰੱਖਣ ਤੇ ਹੁਣ ਪਾਣੀ ਵੀ ਰਸੀਡ ਕਰ ਰਿਹਾ ਡੈਮ ਦਾ ਲੈਵਲ ਘਟ ਰਿਹਾ ਤੇ ਲక్ష్ਮੀਨਾਰਾਇਣ ਮੰਦਿਰ ਦਾ ਇਹ 33 ਤੋਂ ਡੰਗਾ ਸੇਵਾ ਚੱਲ ਰਿਹਾ ਕੰਪਲੀਟ ਹੋ ਗਏ ਬਾਬਾ ਗੁਰਦਿੱਤਾ ਜੀ ਵੀ ਇਹਨਾਂ ਮੁੰਡਿਆਂ ਨੇ ਜੋ ਤੁਸੀਂ ਬੋਰੀਆਂ ਦੀ ਗਿਣਤੀ ਕਰ ਲਓ ਬਰਜ ਖਲੀਫਾ ਖੜਾ ਕਰਤਾ ਬੋਰੀਆਂ ਦਾ ਇੰਨੀ ਜ਼ਿਆਦਾ ਮਿਹਨਤ 3 ਦਿਨ ਤੋਂ ਲੱਗੇ ਹੋਏ ਤੇ ਆਲਮੋਸਟ ਹੁਣ ਜਿਹੜਾ ਹੈ ਕੰਮ ਮੁਕੰਮਲ ਹੋ ਚੁੱਕੇ ਕੱਦੇ ਦਿਨ ਦਾ ਕੰਮ ਹੋ ਰਿਹਾ ਪਰ ਜਿਹੜਾ ਮੇਨ ਰਿਸਕੀ ਕੰਮ ਸੀ ਉਹ ਸਾਰਾ ਇਹਨੇ ਮੁੰਡਿਆਂ ਨੇ ਜੋਰ ਲਾ ਲਾ ਕੇ ਪਤਾ ਨਹੀਂ ਕਿੱਥੋਂ ਕਿੱਥੋਂ ਟਰਾਲੀਆਂ ਕਿਹੜਾ ਪਿੰਡ ਨਹੀਂ ਹੈ ਕੋਈ ਦਸਵੇਂ ਕਨੌਲੀ ਤੋਂ ਪਤਾ ਨਹੀਂ ਕਿੱਥੋਂ ਕਿੱਥੋਂ ਟਰਾਲੀਆਂ ਆਈਆਂ ਤੇ ਕਿੰਨੇ ਮੁੰਡੇ ਜਿਹੜੇ ਬਹੁਤ ਮਿਹਨਤ ਕੀਤੀ ਹੈ ਸਾਡਾ ਮੁੰਡਾ ਐਕਸਾਈਟ ਸੈਂਟ ਈਅਰ ਜੋ ਪਤਾ ਨਹੀਂ ਕਿੰਨੇ ਨੌਜਵਾਨਾਂ ਨੇ ਮਿਹਨਤ ਕਰਕੇ ਬੋਰੀਆਂ ਦੇ ਟਰੱਕਾਂ ਦੇ ਟਰੱਕ ਜਿਹੜੇ ਇੱਥੇ ਲੱਗੇ ਮੰਤਰੀ ਸਾਹਿਬ ਸਾਰੇ ਇਲਾਕੇ ਦੀ ਤਸਵੀਰ ਹੈ ਠੀਕ ਹੈ ਨਾ ਦੇਖੋ ਜਦੋਂ ਮੰਦਰ ਦਾ ਕੰਮ ਸੀ ਤਾਂ ਵੀ ਦੇਖੋ ਕੋਈ ਧਰਮ ਨਹੀਂ ਕੋਈ ਕੁਸ਼ ਨਹੀਂ ਅੱਜ ਗੁਰਦੁਆਰੇ ਕੋਈ ਧਰਮ ਨਹੀਂ ਕੋਈ ਜਾਤੀ ਨਹੀਂ ਕੋਈ ਕੁਸ਼ ਨਹੀਂ ਸਿਰਫ ਇਹ ਦੇਖ ਕੇ ਹੈ ਨਾ ਸਾਰਾ ਜਿਹੜਾ ਕੰਮ ਕਰ ਰਿਹਾ ਐਵੇਂ ਬਦਨਾਮ ਕੀਤਾ ਹੋਇਆ ਸੀ ਕਿ ਜਿਆ ਅਛਾ ਨਾ ਸ਼ਾ ਇਹ ਹੈ ਉਹ ਹੈ ਅੱਜ ਪੰਜਾਬ ਨੇ ਆਪਣੇ ਪੰਜਾਬ ਨੇ ਦਿਖਾ ਦਿੱਤਾ ਕਿ ਪੰਜਾਬ ਦੀ ਜਵਾਨੀ ਚ ਕਿੰਨਾ ਦਮ ਹੈ ਪੰਜਾਬ ਗੁਰੂਆਂ ਦੇ ਨਾਮ ਤੇ ਵੱਸਦਾ ਸ਼ਹੀਦ ਸਿੰਘਾਂ ਦੇ ਨਾਮ ਤੇ ਵੱਸਦਾ ਸ਼ਹੀਦਾਂ ਦੇ ਨਾਮ ਤੇ ਵੱਸਦਾ ਉਹ ਦਿਖਾ ਦਿੱਤਾ ਬੋਲੇ bowler ਸ਼੍ਰੀ ਕਿਰਤਪੁਰ ਸਾਹਿਬ ਦੇਤੇ ਅਸਿਕ ਗੁਰਦੁਆਰਾ ਬਾਬਾ ਗੁਰਦਿੱਤਾ ਜੀ ਦੀ ਪੁਰਾਤਨ ਡਿਊੜੀ ਨੇੜੇ ਭਾਰੀ ਬਰਸਾਤ ਕਾਰਨ ਕਾਫੀ ਵੱਡੀ ਖਾਰ ਲੱਗ ਗਈ ਸੀ ਤੇ ਨਾਲ ਵਾਲਾ ਪਹਾੜ ਵੀ ਬੈਠ ਗਿਆ ਸੀ ਜਿਸ ਕਾਰਨ ਡਿਊੜੀ ਨੂੰ ਨੁਕਸਾਨ ਹੋਣ ਦਾ ਖਤਰਾ ਪੈਦਾ ਹੋ ਗਿਆ ਸੀ ਜਿਸ ਤੋਂ ਬਾਅਦ ਜਿੱਥੇ ਇਲਾਕੇ ਪਰ ਦੇ ਨੌਜਵਾਨਾਂ ਵੱਲੋਂ ਅਤੇ ਡਿਊੜੀ ਨੂੰ ਨੁਕਸਾਨ ਤੋਂ ਬਚਾਉਣ ਲਈ ਸੇਵਾ ਸ਼ੁਰੂ ਕੀਤੀ ਗਈ ਜਿਸ ਵਿੱਚ ਵੱਡੀ ਗਿਣਤੀ ਇਲਾਕੇ ਦੇ ਨੌਜਵਾਨ ਮਿੱਟੀ ਦੀਆਂ ਬੋਰੀਆਂ ਪਰ ਕੇ ਗੁਰਦੁਆਰਾ ਸਾਹਿਬ ਵਿਖੇ ਟਰੈਕਟਰ ਟਰਾਲੀਆਂ ਵਿੱਚ ਪਾ ਕੇ ਪਹੁੰਚੇ ਤੇ ਉੱਤੇ ਹੀ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਵੀ ਖੁਦ ਸੇਵਾ ਕੀਤੀ ਜਾ ਰ ਗੁਰਦੁਆਰਾ ਸਾਹਿਬ ਦੀ ਪੁਰਾਤਨ ਡਿਓੜੀ ਨੂੰ ਨੁਕਸਾਨ ਤੋਂ ਬਚਾਉਣ ਦੇ ਲਈ ਨੌਜਵਾਨਾਂ ਵਿੱਚ ਭਾਰੀ ਜੋਸ਼ ਹੈ ਜਿਸ ਕਰਕੇ ਨੌਜਵਾਨ ਸੈਂਕੜਿਆਂ ਦੀ ਗਿਣਤੀ 'ਚ ਸੇਵਾ ਵਿੱਚ ਜੁਟੇ ਹੋਏ ਨੇ ਪਿਛਲੇ ਇੱਕ ਹਫਤੇ ਤੋਂ ਲਗਾਤਾਰ ਜਦੋਂ ਤੋਂ ਸਾਡੇ ਇਲਾਕੇ ਦੇ ਵਿੱਚ ਭਾਰੀ ਬਰਸਾਤ ਤੇ ਉਸ ਤੋਂ ਬਾਅਦ ਟਾਈਮ ਦਾ ਪਾਣੀ ਛੱਡਣ ਦੇ ਕਰਕੇ ਜਿਹੜਾ ਨੁਕਸਾਨ ਹੋਇਆ ਸੀ ਪਿਛਲੇ ਇੱਕ ਹਫ਼ਤੇ ਤੋਂ ਚਾਹੇ ਉਹ ਝੜੀ ਵਾਲੀ ਨਹਿਰ ਦਾ ਫਾੜ ਹੋਵੇ ਮਿੰਡਵਾ ਵਾਲੀ ਨਹਿਰ ਦਾ ਫਾੜ ਹੋਵੇ ਉਸ ਤੋਂ ਬਾਅਦ ਅਗੰਪੁਰ ਬੋਲ ਹੋਵੇ ਬੁਰਜ ਹੋਵੇ ਲੋਧੀਪੁਰ ਹੋਵੇ ਮੈਂਦਲੀ ਕਣਾ ਹੋਵੇ ਹਰੀਆਲ ਹੋਵੇ ਚੰਦਪੁਰ ਬੇਲਾ ਹੋਵੇ ਲక్ష్ਮੀ ਨਾਰਾਇਣ ਮੰਦਿਰ ਹੋਵੇ ਜਾਂ ਫਿਰ ਬਾਬਾ ਗੁਰਦੁੱਤਾ ਜੀ ਦੇ ਇਸ ਸਥਾਨ ਦੇ ਉੱਤੇ ਤਿੰਨ ਦਿਨਾਂ ਤੋਂ ਸਾਰੇ ਮੁੰਡੇ ਤੇ ਹੁਣ ਵੀ ਸੜਕ ਦੇ ਉੱਤੇ ਵੀ ਜਿੱਥੇ-ਿੱਥੇ ਜੇ ਕੋਈ ਕੁਛ ਵੀ ਹੁੰਦਾ ਸਾਰੀ ਟੀਮਾਂ ਦੇ ਇੰਨੀ ਜ਼ਿਆਦਾ ਮਿਹਨਤ ਕੋਈ ਵਕੀਲ ਹੈ ਕੋਈ ਚੰਗੀ-ਚੰਗੀ ਨੌਕਰੀ ਕਰਦਾ ਪਰ ਮਿੱਟੀ ਨਾਲ ਮਿੱਟੀ ਹੋ ਕੇ ਦੇਰ ਰਾਤ ਤੱਕ ਆਪਣੇ ਆਪ ਇਹ ਇਹਨਾਂ ਸਭ ਦੀ ਮਿਹਨਤ ਦਾ ਕਿਦਾ ਕਿਰਨ ਆਮ ਲਈ ਕਿਸੇ ਰਹਿ ਉਹ ਸਭ ਨੇ ਇੰਨੀ ਮਿਹਨਤ ਕੀਤੀ ਹੈ ਸਾਡੇ ਸਾਰੇ ਵੀਰ ਵਕੀਲ ਸਾਹਿਬ ਨੇ ਖੇਲ ਦੀ ਸ਼ਮੀ ਜੱਸੀ ਸਾਡਾ ਭਰਾ ਬਹੁਤ ਇੱਕ ਮੁੰਡਾ ਪਹਿਲੇ ਤੇ ਦੋ ਚਾਰ ਦਿਨ ਗੁਰਨਾਮ ਬਹੁਤ ਜੋਰ ਲਾਇਆ ਇੱਧਰ ਸਾਡੀ ਸਾਰੀ ਸਾਡੇ ਸਰਪੰਚ ਸਰਪਿੰਡਾਂ ਦੇ ਸਰਪੰਚ ਸਾਹਿਬਾਨਾਂ ਨੇ ਆਪ ਆਪ ਮੁੱਢੇ ਦੇ ਚੱਕ ਚੱਕ ਕੇ ਕੰਮ ਕੀਤਾ ਬਹੁਤ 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 ਵੱਡੀ ਸੇਵਾ ਸਾਰਿਆਂ ਦੀ ਬਹੁਤ ਐਦਾਂ ਦੇ ਯਾਨੀ ਸੈਂਕੜੇ ਨੌਜਵਾਨ ਲੱਗੇ ਸੀ ਕਿਸੇ ਸਭ ਦਾ ਜਿਹੜਾ ਹੈ ਸਭ ਦਾ ਬਹੁਤ ਧੰਨਵਾਦ ਇਹਨਾਂ ਸਾਰਿਆਂ ਦੇ ਮਿਹਨਤ ਕਰਕੇ ਤੇ ਸਭ ਤੋਂ ਵੱਡੀ ਗੱਲ ਹੈ ਗੁਰੂ ਸਾਹਿਬ ਦੀ ਛੇਵੇਂ ਬਾਦਸ਼ਾਹ ਦੀ ਕਿਰਪਾ ਅੱਜਕੱਲ ਕੋਈ ਵੀ ਵੱਡਾ ਨੁਕਸਾਨ ਕੋਈ ਮੇਜਰ ਬਰੀਚ ਕੋਈ ਸਾਡੇ ਕੋਈ ਮੇਜਰ ਬੰਨ ਸਾਡੇ ਇਲਾਕੇ 'ਚ ਨਹੀਂ ਕਿੱਟਿਆ ਤੇ ਗੁਰੂ ਸਾਹਿਬ ਇਹਦੇ ਕਿਰਪਾ ਰੱਖਣ ਤੇ ਹੁਣ ਪਾਣੀ ਵੀ ਰਸੀਡ ਕਰ ਰਿਹਾ ਡੈਮ ਦਾ ਲੈਵਲ ਘਟ ਰਿਹਾ ਤੇ ਲక్ష్మీਨਾਰਾਇਣ ਮੰਦਿਰ ਦਾ 3 ਦਿਨ ਤੋਂ ਡੰਗਾ ਸੇਵਾ ਚੱਲ ਰਿਹਾ ਕੰਪਲੀਟ ਹੋ ਗਿਆ। ਬਾਬਾ ਗੁਰਦਿੱਤਾ ਜੀ ਵੀ ਇਹਨਾਂ ਮੁੰਡਿਆਂ ਨਾਲ ਜੋ ਤੁਸੀਂ ਬੋਰੀਆਂ ਦੀ ਗਿਣਤੀ ਕਰ ਲਓ ਬਰਜ ਖਲੀਫਾ ਖੜਾ ਕਰਤਾ ਬੋਰੀਆਂ ਦਾ। ਇੰਨੀ ਜ਼ਿਆਦਾ ਮਿਹਨਤ 3 ਦਿਨ ਤੋਂ ਲੱਗੇ ਹੋਏ ਤੇ ਆਲਮੋਸਟ ਹੁਣ ਜਿਹੜਾ ਹੈ ਕੰਮ ਮੁਕੰਮਲ ਹੋ ਚੁੱਕੇ ਕੱਦੇ ਦਿਨ ਦਾ ਕੰਮ ਹੋ ਰਿਹਾ ਪਰ ਜਿਹੜਾ ਮੇਨ ਰਿਸਕੀ ਕੰਮ ਸੀ ਉਹ ਸਾਰਾ ਇਹਨਾਂ ਮੁੰਡਿਆਂ ਨਾਲ ਜ਼ੋਰ ਲਾ ਲਾ ਕੇ ਪਤਾ ਨਹੀਂ ਕਿੱਥੋਂ ਕਿੱਥੋਂ ਟਰਾਲੀਆਂ ਕਿਹੜਾ ਪਿੰਡ ਨਹੀਂ ਹੈ। ਕੋਈ ਦੱਸ ਰਿਹਾ ਕਨੌਲੀ ਤੋਂ ਪਤਾ ਨਹੀਂ ਕਿੱਥੋਂ-ਕਿੱਥੋਂ ਟਰਾਲੀਆਂ ਆਈਆਂ ਤੇ ਕਿੰਨੇ ਮੁੰਡੇ ਜਿਹੜੇ ਬਹੁਤ ਮਿਹਨਤ ਕੀਤੀ ਹੈ ਤੁਹਾਡਾ ਮੁੰਡਾ ਐਕਸਾਈਡ ਸੈਂਟੀਅਰ ਜੋ ਪਤਾ ਨਹੀਂ ਕਿੰਨੇ ਨੌਜਵਾਨਾਂ ਨੇ ਮਿਹਨਤ ਕਰਦੇ ਬੋਰੀਆਂ ਦੇ ਟਰੱਕਾਂ ਦੇ ਟਰੱਕ ਜਿਹੜੇ ਇੱਥੇ ਲੱਗੇ ਆ ਮੰਤਰੀ ਸਾਹਿਬ ਸਾਰੀ ਸ਼ਹਿਰੀ ਇਲਾਕੇ ਦੀ ਤਸਵੀਰ ਹੈ ਠੀਕ ਹੈ ਨਾ ਦੇਖੋ ਜਦੋਂ ਮੰਦਰ ਦਾ ਕੰਮ ਸੀ ਤਾਂ ਵੀ ਦੇਖੋ ਕੋਈ ਧਰਮ ਨਹੀਂ ਕੋਈ ਕੁਛ ਨਹੀਂ ਅੱਜ ਗੁਰਦੁਆਰੇ ਕੋਈ ਧਰਮ ਨਹੀਂ ਕੋਈ ਜਾਤੀ ਨਹੀਂ ਕੋਈ ਕੁਛ ਨਹੀਂ ਸਿਰਫ ਇਹ ਦੇਖ ਕੇ ਹੈਨਾ ਸਾਰਾ ਜਿਹੜਾ ਕੰਮ ਕਰਿਆ ਐਵੇਂ ਬਦਨਾਮ ਕੀਤਾ ਹੋਇਆ ਸੀ ਕਿ ਜੇ ਅਛਾ ਨਾ ਸ਼ਾਇ ਇਹ ਹੋਵੇ ਅੱਜ ਪੰਜਾਬ ਨੇ ਆਪਣੇ ਪੰਜਾਬ ਨੇ ਦਿਖਾ ਦਿੱਤਾ ਕਿ ਪੰਜਾਬ ਦੀ ਜਵਾਨੀ 'ਚ ਕਿੰਨਾ ਦਮ ਹੈ ਪੰਜਾਬ ਗੁਰੂਆਂ ਦੇ ਨਾਮ ਤੇ ਵਸਦਾ ਸ਼ਹੀਦ ਸਿੰਘਾਂ ਦੇ ਨਾਮ ਤੇ ਵਸਦਾ ਸ਼ਹੀਦਾਂ ਦੇ ਨਾਮ ਤੇ ਵਸਦਾ ਉਹ ਦਿਖਾ ਦਿੱਤਾ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਬੋਲੇ ਕਿਰਕਿਰਤਪੁਰ ਸਾਹਿਬ ਦੇ ਤੇ ਅਸਿਕ ਗੁਰਦੁਆਰਾ ਬਾਬਾ ਗੁਰਦੇਤਾ ਜੀ ਦੀ ਪੁਰਾਤਨ ਡਿਉੜੀ ਨੇੜੇ ਭਾਰੀ ਬਰਸਾਤ ਕਾਰਨ ਕਾਫੀ ਵੱਡੀ ਖਾਰ ਲੱਗ ਗਈ ਸੀ ਤੇ ਨਾਲ ਵਾਲਾ ਪਹਾੜ ਵੀ ਬੈਠ ਗਿਆ ਸੀ ਜਿਸ ਕਾਰਨ ਡਿਉੜੀ ਨੂੰ ਨੁਕਸਾਨ ਹੋਣ ਦਾ ਖਤਰਾ ਪੈਦਾ ਹੋ ਗਿਆ ਸੀ ਜਿਸ ਤੋਂ ਬਾਅਦ ਜਿੱਥੇ ਇਲਾਕੇ ਪਰ ਦੇ ਨੌਜਵਾਨਾਂ ਵੱਲੋਂ ਅਤੇ ਡਿਉੜੀ ਨੂੰ ਨੁਕਸਾਨ ਤੋਂ ਬਚਾਉਣ ਲਈ ਸੇਵਾ ਸ਼ੁਰੂ ਕੀਤੀ ਗਈ ਜਿਸ ਵਿੱਚ ਵੱਡੀ ਗਿਣਤੀ ਵਿੱਚ ਇਲਾਕੇ ਦੇ ਨੌਜਵਾਨ ਮਿੱਟੀ ਦੀਆਂ ਬੋਰੀਆਂ ਪਰ ਕੇ ਗੁਰਦੁਆਰਾ ਸਾਹਿਬ ਵਿਖੇ ਟਰੈਕਟਰ ਟਰਾਲੀਆਂ ਵਿੱਚ ਪਾ ਕੇ ਪਹੁੰਚੇ ਤੇ ਉੱਤੇ ਹੀ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਵੀ ਖੁਦ ਸੇਵਾ ਕੀਤੀ ਜਾ ਗੁਰਦੁਆਰਾ ਸਾਹਿਬ ਦੀ ਪੁਰਾਤਨ ਡਿਓੜੀ ਨੂੰ ਨੁਕਸਾਨ ਤੋਂ ਬਚਾਉਣ ਦੇ ਲਈ ਨੌਜਵਾਨਾਂ ਵਿੱਚ ਭਾਰੀ ਜੋਸ਼ ਹੈ ਜਿਸ ਕਰਕੇ ਨੌਜਵਾਨ ਸੈਂਕੜਿਆਂ ਦੀ ਗਿਣਤੀ 'ਚ ਸੇਵਾ ਵਿੱਚ ਜੁਟੇ ਹੋਏ ਨੇ ਪਿਛਲੇ ਇੱਕ ਹਫਤੇ ਤੋਂ ਲਗਾਤਾਰ ਜਦੋਂ ਤੋਂ ਸਾਡੇ ਇਲਾਕੇ ਦੇ ਵਿੱਚ ਭਾਰੀ ਬਰਸਾਤ ਤੇ ਉਸ ਤੋਂ ਬਾਅਦ ਟੈਂਕ ਦਾ ਪਾਣੀ ਛੱਡਣ ਦੇ ਕਰਕੇ ਜਿਹੜਾ ਨੁਕਸਾਨ ਹੋਇਆ ਸੀ ਪਿਛਲੇ ਇੱਕ ਹਫਤੇ ਤੋਂ ਚਾਹੇ ਉਹ ਛੇੜੜੀ ਵਾਲੀ ਨਹਿਰ ਦਾ 파ੜ ਹੋਵੇ ਮਿੰਡਵਾ ਵਾਲੀ ਨਹਿਰ ਦਾ 파ੜ ਹੋਵੇ ਉਸ ਤੋਂ ਬਾਅਦ ਅਗੰਪੁਰ ਬੁੱਲ ਹੋਵੇ ਬੁਰਜ ਹੋਵੇ ਲੋਧੀਪੁਰ ਹੋਵੇ ਮੈਂਦਲੀ ਕਲਾ ਹੋਵੇ ਹਰੀਆਲ ਹੋਵੇ ਚੰਦਪੁਰ ਬੇਲਾ ਹੋਵੇ ਲక్ష్ਮੀ ਨਾਰਾਇਣ ਮੰਦਿਰ ਹੋਵੇ ਜਾਂ ਫਿਰ ਬਾਬਾ ਗੁਰਦੁੱਤਾ ਜੀ ਦੇ ਇਸ ਸਥਾਨ ਦੇ ਉੱਤੇ ਤਿੰਨ ਦਿਨਾਂ ਤੋਂ ਸਾਰੇ ਮੁੰਡੇ ਤੇ ਹੁਣ ਵੀ ਸੜਕ ਦੇ ਉੱਤੇ ਵੀ ਜਿੱਥੇ-ਇੱਥੇ ਜੇ ਕੋਈ ਕੁਝ ਵੀ ਹੁੰਦਾ ਸਾਰੀ ਟੀਮਾਂ ਦੇ ਇੰਨੀ ਜ਼ਿਆਦਾ ਮਿਹਨਤ ਕੋਈ ਵਕੀਲ ਹੈ ਕੋਈ ਚੰਗੀ-ਚੰਗੀ ਨੌਕਰੀ ਕਰਦਾ ਪਰ ਮਿੱਟੀ ਨਾਲ ਮਿੱਟੀ ਹੋ ਕੇ ਦੇਰ ਰਾਤ ਤੱਕ ਆਪਣੇ ਆਪ ਨੂੰ ਇਹ ਇਹਨਾਂ ਸਭ ਦੀ ਮਿਹਨਤ ਹੈ ਕਿਦਾ ਕਿਰਨ ਆਮ ਲਈ ਕਿਸੇ ਰਸ ਤੇ ਉਹ ਸਭ ਨੇ ਇੰਨੀ ਮਿਹਨਤ ਕੀਤੀ ਹੈ ਸਾਡੇ ਸਾਰੇ ਵੀਰ ਵਕੀਲ ਸਾਹਿਬ ਨੇ ਖੇਲਦੀ ਸ਼ਮੀਲ ਜੱਸੀ ਸਾਡਾ ਭਰਾ ਬਹੁਤ ਇੱਕ ਮੁੰਡਾ ਪਹਿਲੇ ਤੇ ਦੋ ਚਾਰ ਦਿਨ ਗੁਰਨਾਮ ਬਹੁਤ ਜੋਰ ਲਾਇਆ ਇੱਧਰ ਸਾਡੀ ਸਾਰੀ ਸਾਡੇ ਸਰਪੰਚ ਸਰਪਿੰਡਾਂ ਦੇ ਸਰਪੰਚ ਸਾਹਿਬਾਨਾਂ ਨੇ ਆਪ ਆਪ ਮੁੱਢੇ ਦੇ ਚੱਕ ਚੱਕ ਕੇ ਕੰਮ ਕੀਤਾ ਬਹੁਤ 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 ਵੱਡੀ ਸੇਵਾ ਸਾਰਿਆਂ ਦੀ ਬਹੁਤ ਐਦਾਂ ਦੇ ਯਾਨੀ ਸੈਂਕੜੇ ਨੌਜਵਾਨ ਲੱਗੇ ਸੀ ਕਿਸੇ ਸਭ ਦਾ ਜਿਹੜਾ ਹੈ ਸਭ ਦਾ ਬਹੁਤ ਧੰਨਵਾਦ ਇਹਨਾਂ ਸਾਰਿਆਂ ਦੇ ਮਿਹਨਤ ਕਰਕੇ ਤੇ ਸਭ ਤੋਂ ਵੱਡੀ ਗੱਲ ਹੈ ਗੁਰੂ ਸਾਹਿਬ ਦੀ ਛੇਵੇਂ ਬਾਦਸ਼ਾਹ ਦੀ ਕਿਰਪਾ ਅੱਜ ਤੱਕ ਕੋਈ ਵੀ ਵੱਡਾ ਨੁਕਸਾਨ ਕੋਈ ਮੇਜਰ ਬਰੀਚ ਕੋਈ ਸਾਡੇ ਕੋਈ ਮੇਜਰ ਬੰਨ ਸਾਡੇ ਇਲਾਕੇ 'ਚ ਨਹੀਂ ਟੁੱਟਿਆ ਤੇ ਗੁਰੂ ਸਾਹਿਬ ਇਹਦੇ ਕਿਰਪਾ ਰੱਖਣ ਕਿ ਹੁਣ ਪਾਣੀ ਵੀ ਰਸੀਡ ਕਰ ਰਿਹਾ ਡੈਮ ਦਾ ਲੈਵਲ ਘਟ ਰਿਹਾ ਤੇ ਲక్ష్ਮੀਨਾਰਾਇਣ ਮੰਦਿਰ ਦਾ ਇਹ ਤਿੰਨ ਦਿਨ ਤੋਂ ਡੰਗਾ ਸੇਵਾ ਚੱਲ ਰਿਹਾ ਕੰਪਲੀਟ ਹੋ ਗਏ ਬਾਬਾ ਗੁਰਦਿੱਤਾ ਜੀ ਵੀ ਇਹਨਾਂ ਮੁੰਡਿਆਂ ਨੇ ਜੋ ਤੁਸੀਂ ਬੋਰੀਆਂ ਦੀ ਗਿਣਤੀ ਕਰ ਲਓ ਬਰਜ ਖਲੀਫਾ ਖੜਾ ਕਰਤਾ ਬੋਰੀਆਂ ਦਾ ਇੰਨੀ ਜ਼ਿਆਦਾ ਮਿਹਨਤ ਤਿੰਨ ਦਿਨ ਤੋਂ ਲੱਗੇ ਹੋਇਆ ਤੇ ਆਲਮੋਸਟ ਹੁਣ ਜਿਹੜਾ ਹੈ ਕੰਮ ਮੁਕੰਮਲ ਹੋ ਚੁੱਕੇ ਕੱਦੇ ਦਿਨ ਦਾ ਕੰਮ ਹੋਰ ਪਰ ਜਿਹੜਾ ਮੇਨ ਇਸ ਕੀ ਕੰਮ ਸੀ ਸਾਰਾ ਇਹ ਨਹੀਂ ਮੁੰਡਿਆਂ ਦਾ ਜੋਰ ਲਾ ਲਾ ਕੇ ਪਤਾ ਨਹੀਂ ਕਿੱਥੋਂ ਕਿੱਥੋਂ ਟਰਾਲੀਆਂ ਕਿਹੜਾ ਪਿੰਡ ਨਹੀਂ ਹੈ ਕੋਈ ਦੱਸ ਰੇ ਕਨੌਲੀ ਤੋਂ ਪਤਾ ਨਹੀਂ ਕਿੱਥੋਂ ਕਿੱਥੋਂ ਟਰਾਲੀਆਂ ਆਈਆਂ ਤੇ ਕਿੰਨੇ ਮੁੰਡੇ ਜਿਹੜੇ ਬਹੁਤ ਮਿਹਨਤ ਕੀਤੀ ਹੈ ਤੁਹਾਡਾ ਮੁੰਡਾ ਸੈਂਡ ਸੈਂਡ ਯਾਰ ਜੋ ਪਤਾ ਨਹੀਂ ਕਿੰਨੇ ਨੌਜਵਾਨਾਂ ਨੇ ਮਿਹਨਤ ਕਰਕੇ ਬੋਰੀਆਂ ਦੇ ਟਰੱਕਾਂ ਦੇ ਟਰੱਕ ਜਿਹੜੇ ਇੱਥੇ ਲੱਗੇ ਮੰਤਰੀ ਸਾਹਿਬ ਸਾਰੀ ਛੱਡੀ ਇਲਾਕੇ ਦੀ ਤਸਵੀਰ ਹੈ ਠੀਕ ਹੈ ਨਾ ਦੇਖੋ ਜਦੋਂ ਮੰਦਰ ਦਾ ਕੰਮ ਸੀ ਤਾਂ ਵੀ ਦੇਖੋ ਕੋਈ ਧਰਮ ਨਹੀਂ ਕੋਈ ਕੁਸ਼ ਨਹੀਂ ਅੱਜ ਗੁਰਦੁਆਰੇ ਕੋਈ ਧਰਮ ਨਹੀਂ ਕੋਈ ਜਾਤੀ ਨਹੀਂ ਕੋਈ ਕੁਸ਼ ਨਹੀਂ ਸਿਰਫ ਇਹ ਦੇਖ ਕੇ ਹੈਨਾ ਸਾਰਾ ਜਿਹੜਾ ਕੰਮ ਕਰਿਆ ਐਵੇਂ ਬਦਨਾਮ ਕੀਤਾ ਹੋਇਆ ਸੀ ਕਿ ਜੇ ਅਚਲਾ ਸ਼ਾਹ ਇਹ ਹੋਵੇ ਅੱਜ ਪੰਜਾਬ ਨੇ ਆਪਣੇ ਪੰਜਾਬ ਨੇ ਦਿਖਾ ਦਿੱਤਾ ਕਿ ਪੰਜਾਬ ਦੀ ਜਵਾਨੀ 'ਚ ਕਿੰਨਾ ਦਮ ਹੈ ਪੰਜਾਬ ਗੁਰੂਆਂ ਦੇ ਨਾਮ ਤੇ ਵੱਸਦਾ ਸ਼ਹੀਦ ਸਿੰਘਾਂ ਦੇ ਨਾਮ ਤੇ ਵੱਸਦਾ ਸ਼ਹੀਦਾਂ ਦੇ ਨਾਮ ਤੇ ਵੱਸਦਾ ਉਹ ਦਿਖਾ ਦੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਬੋਲੇ ਕਿ ਰਿ ਕਿਰਤਪੁਰ ਸਾਹਿਬ ਦੇਤੇ ਅਸਿਕ ਗੁਰਦੁਆਰਾ ਬਾਬਾ ਗੁਰਦੇਤਾ ਜੀ ਦੀ ਪੁਰਾਤਨ ਡਿਉੜੀ ਨੇੜੇ ਭਾਰੀ ਬਰਸਾਤ ਕਾਰਨ ਕਾਫੀ ਵੱਡੀ ਖਾਰ ਲੱਗ ਗਈ ਸੀ ਤੇ ਨਾਲ ਵਾਲਾ ਪਹਾੜ ਵੀ ਬੈਡ ਗਿਆ ਸੀ ਜਿਸ ਕਾਰਨ ਡਿਉੜੀ ਨੂੰ ਨੁਕਸਾਨ ਹੋਣ ਦਾ ਖਤਰਾ ਪੈਦਾ ਹੋ ਗਿਆ ਸੀ ਜਿਸ ਤੋਂ ਬਾਅਦ ਜਿੱਥੇ ਇਲਾਕੇ ਪਰ ਦੇ ਨੌਜਵਾਨਾਂ ਵੱਲੋਂ ਅਤੇ ਡਿਉੜੀ ਨੂੰ ਨੁਕਸਾਨ ਤੋਂ ਬਚਾਉਣ ਲਈ ਸੇਵਾ ਸ਼ੁਰੂ ਕੀਤੀ ਗਈ ਜਿਸ ਵਿੱਚ ਵੱਡੀ ਗਿਣਤੀ ਇਲਾਕੇ ਦੇ ਨੌਜਵਾਨ ਮਿੱਟੀ ਦੀਆਂ ਬੋਰੀਆਂ ਪਰ ਕੇ ਗੁਰਦੁਆਰਾ ਸਾਹਿਬ ਵਿਖੇ ਟਰੈਕਟਰ ਟਰਾਲੀਆਂ ਵਿੱਚ ਪਾ ਕੇ ਪਹੁੰਚੇ ਤੇ ਉੱਥੇ ਹੀ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਵੀ ਖੁਦ ਸੇਵਾ ਕੀਤੀ ਜਾ ਗੁਰਦੁਆਰਾ ਸਾਹਿਬ ਦੀ ਪ੍ਰਾਤਨ ਡਿਓੜੀ ਨੂੰ ਨੁਕਸਾਨ ਤੋਂ ਬਚਾਉਣ ਦੇ ਲਈ ਨੌਜਵਾਨਾਂ ਵਿੱਚ ਭਾਰੀ ਜੋਸ਼ ਹੈ ਜਿਸ ਕਰਕੇ ਨੌਜਵਾਨ ਸੈਂਕੜਿਆਂ ਦੀ ਗਿਣਤੀ 'ਚ ਸੇਵਾ ਵਿੱਚ ਜੁਟੇ ਹੋਏ ਨੇ ਪਿਛਲੇ ਇੱਕ ਹਫਤੇ ਤੋਂ ਲਗਾਤਾਰ ਜਦੋਂ ਤੋਂ ਸਾਡੇ ਇਲਾਕੇ ਦੇ ਵਿੱਚ ਭਾਰੀ ਬਰਸਾਤ ਤੇ ਉਸ ਤੋਂ ਬਾਅਦ ਡੈਮ ਦਾ ਪਾਣੀ ਛੱਡਣ ਦੇ ਕਰਕੇ ਜਿਹੜਾ ਨੁਕਸਾਨ ਹੋਇਆ ਸੀ ਪਿਛਲੇ ਇੱਕ ਹਫ਼ਤੇ ਤੋਂ ਚਾਹੇ ਉਹ ਝੰਡੜੀ ਵਾਲੀ ਨਹਿਰ ਦਾ ਫਾੜ ਹੋਵੇ ਮਿੰਡਵਾ ਵਾਲੀ ਨਹਿਰ ਦਾ ਫਾੜ ਹੋਵੇ ਉਸ ਤੋਂ ਬਾਅਦ ਅਗੰਪੁਰ ਬੁੱਲ ਹੋਵੇ ਬੁਰਜ ਹੋਵੇ ਲੋਧੀਪੁਰ ਹੋਵੇ ਮੈਂਦਲੀ ਕਲਾ ਹੋਵੇ ਹਰੀਆਲ ਹੋਵੇ ਚੰਦਪੁਰ ਬੇਲਾ ਹੋਵੇ ਲక్ష్ਮੀ ਨਾਰਾਇਣ ਮੰਦਿਰ ਹੋਵੇ ਜਾਂ ਫਿਰ ਬਾਬਾ ਗੁਰਦੁਖਤਾ ਜੀ ਦੇ ਇਸ ਸਥਾਨ ਦੇ ਉੱਤੇ ਤਿੰਨ ਦਿਨਾਂ ਤੋਂ ਸਾਰੇ ਮੁੰਡੇ ਤੇ ਹੁਣ ਵੀ ਸੜਕ ਦੇ ਉੱਤੇ ਵੀ ਜਿੱਥੇ-ਿੱਥੇ ਜੇ ਕੋਈ ਕੁਛ ਵੀ ਹੁੰਦਾ ਸਾਰੀ ਟੀਮਾਂ ਬੇਜ ਇੰਨੀ ਜ਼ਿਆਦਾ ਮਿਹਨਤ ਕੋਈ ਵਕੀਲ ਹੈ ਕੋਈ ਚੰਗੀ-ਚੰਗੀ ਨੌਕਰੀ ਕਰਦਾ ਪਰ ਮਿੱਟੀ ਨਾਲ ਮਿੱਟੀ ਹੋ ਕੇ ਦੇਰ ਰਾਤ ਤੱਕ ਆਪਣੇ ਆਪ ਇਹ ਇਨਸ ਆਫ ਦੀ ਮਿਹਨਤ ਹੈ ਕਿ ਦਾ ਕਿਰ ਲਾਮ ਲਈ ਕਿਸੇ ਰਸੇ ਉਹ ਸਭ ਨੇ ਇੰਨੀ ਮਿਹਨਤ ਕੀਤੀ ਹੈ ਸਾਡੇ ਸਾਰੇ ਵੀਰ ਵਕੀਲ ਸਾਹਿਬ ਨੇ ਖੇਲਦੇ ਸ਼ਮੀ ਜੱਸੀ ਸਾਡਾ ਭਰਾ ਬਹੁਤ ਇੱਕ ਮੁੰਡਾ ਪਹਿਲੇ ਦੋ ਚਾਰ ਦਿਨ ਗੁਰਨਾਮ ਬਹੁਤ ਜੋਰ ਲਾਇਆ ਇੱਧਰ ਸਾਡੀ ਸਾਰੀ ਸਾਡੇ ਸਰਪੰਚ ਕੇ ਸਰਪਿੰਡਾਂ ਦੇ ਸਰਪੰਚ ਸਹਿਬਾਨਾ ਨੇ ਆਪ ਆਪ ਮੁੱਢੇ ਦੇ ਚੱਕ ਚੱਕ ਕੇ ਕੰਮ ਕੀਤਾ ਬਹੁਤ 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 ਵੱਡੀ ਸੇਵਾ ਸਾਰਿਆਂ ਦੀ ਬਹੁਤ ਐਦਾਂ ਦੇ ਯਾਨੀ ਸੈਂਕੜੇ ਨੌਜਵਾਨ ਲੱਗੇ ਸੀ ਕਿਸੇ ਸਭ ਦਾ ਜਿਹੜਾ ਹੈ ਸਭ ਦਾ ਬਹੁਤ ਧੰਨਵਾਦੀ ਨਾ ਸਾਰਿਆਂ ਦੇ ਮਿਹਨਤ ਕਰਕੇ ਤੇ ਸਭ ਤੋਂ ਵੱਡੀ ਗੱਲ ਹੈ ਗੁਰੂ ਸਾਹਿਬ ਦੀ ਛੇਵੇਂ ਪਾਤਸ਼ਾਹੀ ਕੈਪਾਸ ਅੱਦਕਾ ਕੋਈ ਵੀ ਵੱਡਾ ਨੁਕਸਾਨ ਕੋਈ ਮੇਜਰ ਬ੍ਰੀਚ ਕੋਈ ਸਾਡੇ ਕੋਈ ਮੇਜਰ ਬੰਨ ਸਾਡੇ ਇਲਾਕੇ ਚ ਨਹੀਂ ਟੁੱਟਿਆ ਤੇ ਗੁਰੂ ਸਾਹਿਬ ਇਹਦੇ ਹੀ ਕਿਰਪਾ ਰੱਖਣ ਕਿ ਹੁਣ ਪਾਣੀ ਵੀ ਰਸੀਡ ਕਰ ਰਿਹਾ ਡੈਮ ਦਾ ਲੈਵਲ ਘਟ ਰਿਹਾ ਤੇ ਲక్ష్ਮੀ ਨਾਰਾਇਣ ਮੰਦਿਰ ਦਾ ਇਹ 3 ਦਿਨ ਤੋਂ ਡੰਗਾ ਸੇਵਾ ਚੱਲ ਰਿਹਾ ਕੰਪਲੀਟ ਹੋ ਗਏ ਬਾਬਾ ਗੁਰਦਿੱਤਾ ਜੀ ਵੀ ਇਹਨਾਂ ਮੁੰਡਿਆਂ ਨੇ ਜੋ ਤੁਸੀਂ ਬੋਰੀਆਂ ਦੀ ਗਿਣਤੀ ਕਰ ਲਓ ਬਰਜ ਖਲੀਫਾ ਖੜਾ ਕਰਤਾ ਬੋਰੀਆਂ ਦਾ ਇੰਨੀ ਜ਼ਿਆਦਾ ਮਿਹਨਤ 3 ਦਿਨ ਤੋਂ ਲੱਗੇ ਹੋਇਆ ਤੇ ਆਲਮੋਸਟ ਹੁਣ ਜਿਹੜਾ ਹੈ ਕੰਮ ਮੁਕੰਮਲ ਹੋ ਚੁੱਕੇ ਕੱਦੇ ਦਿਨ ਦਾ ਕੰਮ ਫਿਨਿਸ਼ ਹੋ ਰਿਹਾ ਜਿਹੜਾ ਮੇਨ ਰਿਸਕੀ ਕੰਮ ਸੀ ਉਹ ਸਾਰਾ ਇਹਨੇ ਮੁੰਡਿਆਂ ਨੇ ਜੋਰ ਲਾ ਲਾ ਕੇ ਪਤਾ ਨਹੀਂ ਕਿੱਥੋਂ ਕਿੱਥੋਂ ਟਰਾਲੀਆਂ ਕਿਹੜਾ ਪਿੰਡ ਨਹੀਂ ਹੈ ਕੋਈ ਦਸ ਰੇ ਘਨੌਲੀ ਤੋਂ ਪਤਾ ਨਹੀਂ ਕਿੱਥੋਂ ਕਿੱਥੋਂ ਟਰਾਲੀਆਂ ਆਈਆਂ ਤੇ ਕਿੰਨੇ ਮੁੰਡੇ ਜਿਹੜੇ ਬਹੁਤ ਮਿਹਨਤ ਕੀਤੀ ਹੈ ਸਾਡਾ ਮੁੰਡਾ ਸੈਂਡ ਸੈਂਡ ਇਅਰ ਜੋ ਪਤਾ ਨਹੀਂ ਕਿੰਨੇ ਨੌਜਵਾਨਾਂ ਨੇ ਮਿਹਨਤ ਕਰਦੇ ਬੋਰੀਆਂ ਦੇ ਟਰੱਕਾਂ ਦੇ ਟਰੱਕ ਜਿਹੜੇ ਇੱਥੇ ਲੱਗੇ ਮੰਤਰੀ ਸਾਹਿਬ ਸਾਡੇ ਇਲਾਕੇ ਦੀ ਤਸਵੀਰ ਹੈ ਠੀਕ ਹੈ ਨਾ ਦੇਖੋ ਜਦੋਂ ਮੰਦਰ ਦਾ ਕੰਮ ਸੀ ਤਾਂ ਵੀ ਦੇਖੋ ਕੋਈ ਧਰਮ ਨਹੀਂ ਕੋਈ ਕੁਸ਼ ਨਹੀਂ ਅੱਜ ਗੁਰਦੁਆਰੇ ਕੋਈ ਧਰਮ ਨਹੀਂ ਕੋਈ ਜਾਤੀ ਨਹੀਂ ਕੋਈ ਕੁਸ਼ ਨਹੀਂ ਸਿਰਫ ਇਹ ਦੇਖ ਕੇ ਹੈ ਨਾ ਸਾਰਾ ਜਿਹੜਾ ਕੰਮ ਕਰ ਰਿਹਾ ਐਵੇਂ ਬਦਨਾਮ ਕੀਤਾ ਹੋਇਆ ਸੀ ਕਿ ਜੇ ਅੱਛਾ ਨਾ ਸ਼ਾ ਇਹ ਹੋਇਆ ਅੱਜ ਪੰਜਾਬ ਨੇ ਆਪਣੇ ਪੰਜਾਬ ਨੇ ਦਿਖਾ ਦਿੱਤਾ ਕਿ ਪੰਜਾਬ ਦੀ ਜਵਾਨੀ ਚ ਕਿੰਨਾ ਦਮ ਹੈ ਪੰਜਾਬ ਗੁਰੂਆਂ ਦੇ ਨਾਮ ਤੇ ਵੱਸਦਾ ਸ਼ਹੀਦ ਸਿੰਘਾਂ ਦੇ ਨਾਮ ਤੇ ਵੱਸਦਾ ਸ਼ਹੀਦਾਂ ਦੇ ਨਾਮ ਤੇ ਵੱਸਦਾ ਉਹ ਦਿਖਾ ਦਿੱਤਾ ਬੋਲੇ Oh ਸ਼੍ਰੀ ਕਿਰਤਪੁਰ ਸਾਹਿਬ ਦੇਤੇ ਅਸਿਕ ਗੁਰਦੁਆਰਾ ਬਾਬਾ ਗੁਰਦੇਤਾ ਜੀ ਦੀ ਪੁਰਾਤਨ ਡਿਊੜੀ ਨੇੜੇ ਭਾਰੀ ਬਰਸਾਤ ਕਾਰਨ ਕਾਫੀ ਵੱਡੀ ਖਾਰ ਲੱਗ ਗਈ ਸੀ ਤੇ ਨਾਲ ਵਾਲਾ ਪਹਾੜ ਵੀ ਢਹਿ ਗਿਆ ਸੀ ਜਿਸ ਕਾਰਨ ਡਿਊੜੀ ਨੂੰ ਨੁਕਸਾਨ ਹੋਣ ਦਾ ਖਤਰਾ ਪੈਦਾ ਹੋ ਗਿਆ ਸੀ ਜਿਸ ਤੋਂ ਬਾਅਦ ਜਿੱਥੇ ਇਲਾਕੇ ਪਰ ਦੇ ਨੌਜਵਾਨਾਂ ਵੱਲੋਂ ਅਤੇ ਡਿਊੜੀ ਨੂੰ ਨੁਕਸਾਨ ਤੋਂ ਬਚਾਉਣ ਲਈ ਸੇਵਾ ਸ਼ੁਰੂ ਕੀਤੀ ਗਈ ਜਿਸ ਵਿੱਚ ਵੱਡੀ ਗਿਣਤੀ ਵਿੱਚ ਇਲਾਕੇ ਦੇ ਨੌਜਵਾਨ ਮਿੱਟੀ ਦੀਆਂ ਬੋਰੀਆਂ ਭਰ ਕੇ ਗੁਰਦੁਆਰਾ ਸਾਹਿਬ ਵਿਖੇ ਟਰੈਕਟਰ ਟਰਾਲੀਆਂ ਵਿੱਚ ਪਾ ਕੇ ਪਹੁੰਚੇ ਤੇ ਉੱਥੇ ਹੀ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਵੀ ਖੁਦ ਸੇਵਾ ਕੀਤੀ ਗੁਰਦੁਆਰਾ ਸਾਹਿਬ ਦੀ ਪੁਰਾਤਨ ਡਿਓੜੀ ਨੂੰ ਨੁਕਸਾਨ ਤੋਂ ਬਚਾਉਣ ਦੇ ਲਈ ਨੌਜਵਾਨਾਂ ਵਿੱਚ ਭਾਰੀ ਜੋਸ਼ ਹੈ ਜਿਸ ਕਰਕੇ ਨੌਜਵਾਨ ਸੈਂਕੜਿਆਂ ਦੀ ਗਿਣਤੀ 'ਚ ਸੇਵਾ ਵਿੱਚ ਜੁਟੇ ਹੋਏ ਨੇ ਪਿਛਲੇ ਇੱਕ ਹਫਤੇ ਤੋਂ ਲਗਾਤਾਰ ਜਦੋਂ ਤੋਂ ਸਾਡੇ ਇਲਾਕੇ ਦੇ ਵਿੱਚ ਭਾਰੀ ਬਰਸਾਤ ਤੇ ਉਸ ਤੋਂ ਬਾਅਦ ਟੈਂਕ ਦਾ ਪਾਣੀ ਛੱਡਣ ਦੇ ਕਰਕੇ ਜਿਹੜਾ ਨੁਕਸਾਨ ਹੋਇਆ ਸੀ ਪਿਛਲੇ 1 ਹਫਤੇ ਤੋਂ ਚਾਹੇ ਉੱਚੇ ਜੜੀ ਵਾਲੀ ਨਹਿਰ ਦਾ ਪਾੜ ਹੋਵੇ ਮਿੰਡਵਾ ਵਾਲੀ ਨਹਿਰ ਦਾ ਪਾੜ ਹੋਵੇ ਉਸ ਤੋਂ ਬਾਅਦ ਅਗੰਪੁਰ ਬੁੱਲ ਹੋਵੇ ਬੁਰਜ ਹੋਵੇ ਲੋਧੀਪੁਰ ਹੋਵੇ ਮੈਂਦਲੀ ਕਣਾ ਹੋਵੇ ਹਰੀਆਲ ਹੋਵੇ ਚੰਦਪੁਰ ਬੇਲਾ ਹੋਵੇ ਲక్ష్ਮੀ ਨਾਰਾਇਣ ਮੰਦਿਰ ਹੋਵੇ ਜਾਂ ਫਿਰ ਬਾਬਾ ਗੁਰਦਿੱਤਾ ਜੀ ਦੇ ਇਸ ਸਥਾਨ ਦੇ ਉੱਤੇ 3 ਦਿਨਾਂ ਤੋਂ ਸਾਰੇ ਮੁੰਡੇ ਤੇ ਹੁਣ ਵੀ ਸੜਕ ਦੇ ਉੱਤੇ ਵੀ ਜਿੱਥੇ-ਥਿੱਥੇ ਜੇ ਕੋਈ ਕੁਝ ਵੀ ਹੁੰਦਾ ਸਾਰੀ ਟੀਮਾਂ ਬੇਜ ਇੰਨੀ ਜ਼ਿਆਦਾ ਮਿਹਨਤ ਕੋਈ ਵਕੀਲ ਹੈ ਕੋਈ ਚੰਗੀ-ਚੰਗੀ ਨੌਕਰੀ ਕਰਦਾ ਪਰ ਮਿੱਟੀ ਨਾਲ ਮਿੱਟੀ ਹੋ ਕੇ ਦੇਰ ਰਾਤ ਤੱਕ ਆਪਣੇ ਆਪ ਨੂੰ ਇਹ ਇੰਨਾ ਸਭ ਦੀ ਮਿਹਨਤ ਹੈ ਕਿਦਾ ਕਿਰਨ ਆਮ ਲਈ ਕਿਸੇ ਰਜ਼ ਹੈ ਉਹ ਸਭ ਨੇ ਇੰਨੀ ਮਿਹਨਤ ਕੀਤੀ ਹੈ ਸਾਡੇ ਸਾਰੇ ਵੀਰ ਵਕੀਲ ਸਾਹਿਬਾਂ ਨੇ ਖੇਲ ਜਸਮੀ ਜੱਸੀ ਸਾਡਾ ਭਰਾ ਬਹੁਤ ਇੱਕ ਮੁੰਡਾ ਪਹਿਲੇ ਤੇ ਦੋ ਚਾਰ ਦਿਨ ਗੁਰਨਾਮ ਬਹੁਤ ਜ਼ੋਰ ਲਾਇਆ ਇੱਧਰ ਸਾਡੀ ਸਾਰੀ ਸਾਡੇ ਸਰਪੰਚ ਸਰਪਿੰਡਾਂ ਦੇ ਸਰਪੰਚ ਸਾਹਿਬਾਨਾਂ ਨੇ ਆਪ ਆਪ ਮੁੰਡੇ ਦੇ ਚੱਕ ਚੱਕ ਕੇ ਕੰਮ ਕੀਤਾ ਬਹੁਤ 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 ਵੱਡੀ ਸੇਵਾ ਸਾਰਿਆਂ ਦੀ ਬਹੁਤ ਐਦਾਂ ਦੇ ਯਾਨੀ ਸੈਂਕੜੇ ਨੌਜਵਾਨ ਲੱਗੇ ਸੀ ਕਿਸੇ ਸਭ ਦਾ ਜਿਹੜਾ ਹੈ ਸਭ ਦਾ ਬਹੁਤ ਧੰਨਵਾਦ ਇਹਨਾਂ ਸਾਰਿਆਂ ਦੇ ਮਿਹਨਤ ਕਰਕੇ ਤੇ ਸਭ ਤੋਂ ਵੱਡੀ ਗੱਲ ਹੈ ਗੁਰੂ ਸਾਹਿਬ ਦੀ ਛੇਵੇਂ ਪਾਤਸ਼ਾਹੇ ਦੇ ਕਿਰਪਾ ਅੱਤਕ ਕੋਈ ਵੀ ਵੱਡਾ ਨੁਕਸਾਨ ਕੋਈ ਮੇਜਰ ਬਰੀਚ ਕੋਈ ਸਾਡੇ ਕੋਈ ਮੇਜਰ ਬੰਨ ਸਾਡੇ ਇਲਾਕੇ 'ਚ ਨਹੀਂ ਟੁੱਟਿਆ ਤੇ ਗੁਰੂ ਸਾਹਿਬ ਇਹਦੇ ਹੀ ਕਿਰਪਾ ਰੱਖਣ ਕਿ ਹੁਣ ਪਾਣੀ ਵੀ ਰਸੀਡ ਕਰ ਰਿਹਾ ਡੈਮ ਦਾ ਲੈਵਲ ਘਟ ਰਿਹਾ ਹੇ ਲక్ష్ਮੀਨਾਰਾਇਣ ਮੰਦਿਰ ਦਾ ਇਹ ਤਿੰਨ ਦਿਨ ਤੋਂ ਡੰਗਾ ਸੇਵਾ ਚੱਲ ਰਿਹਾ ਕੰਪਲੀਟ ਹੋ ਗਏ ਬਾਬਾ ਗੁਰਦਿੱਤਾ ਜੀ ਵੀ ਇਹਨਾਂ ਮੁੰਡਿਆਂ ਨੇ ਜੋ ਤੁਸੀਂ ਬੋਰੀਆਂ ਦੀ ਗਿਣਤੀ ਕਰ ਲਓ ਬਰਜ ਖਲੀਫਾ ਖੜਾ ਕਰਤਾ ਬੋਰੀਆਂ ਦਾ ਇੰਨੀ ਜ਼ਿਆਦਾ ਮਿਹਨਤ ਤਿੰਨ ਦਿਨ ਤੋਂ ਲੱਗੇ ਹੋਇਆ ਤੇ ਆਲਮੋਸਟ ਹੁਣ ਜਿਹੜਾ ਹੈ ਕੰਮ ਮੁਕੰਮਲ ਹੋ ਚੁੱਕੇ ਕਦੇ ਦਿਨ ਦਾ ਕੰਮ ਹੋਰ ਪਰ ਜਿਹੜਾ ਮੇਨ ਰਿਸਕੀ ਕੰਮ ਸੀ ਸਾਰਾ ਇਹ ਨਹੀਂ ਮੁੰਡਿਆਂ ਨੇ ਜੋਰ ਲਾ ਲਾ ਕੇ ਪਤਾ ਨਹੀਂ ਕਿੱਥੋਂ ਕਿੱਥੋਂ ਟਰਾਲੀਆਂ ਕਿਹੜਾ ਪਿੰਡ ਨਹੀਂ ਹੈ ਕੋਈ ਦੱਸ ਰੇ ਕਨੌਲੀ ਤੋਂ ਪਤਾ ਨਹੀਂ ਕਿੱਥੋਂ ਕਿੱਥੋਂ ਟਰਾਲੀਆਂ ਆਈਆਂ ਤੇ ਕਿੰਨੇ ਮੁੰਡੇ ਜਿਹੜੇ ਬਹੁਤ ਮਿਹਨਤ ਕੀਤੀ ਹੈ ਸਾਡਾ ਮੁੰਡਾ ਸੈਂਟੀ ਸੈਂਟੀ ਯਾਰ ਜੋ ਪਤਾ ਨਹੀਂ ਕਿੰਨੇ ਨੌਜਵਾਨਾਂ ਨੇ ਮਿਹਨਤ ਕਰਕੇ ਬੋਰੀਆਂ ਦੇ ਟਰੱਕਾਂ ਦੇ ਟਰੱਕ ਜਿਹੜੇ ਇੱਥੇ ਲੱਗੇ ਮੰਤਰੀ ਸਾਹਿਬ ਸਾਰੇ ਛੱਡੀ ਇਲਾਕੇ ਦੀ ਤਸਵੀਰ ਹੈ ਠੀਕ ਹੈ ਨਾ ਦੇਖੋ ਜਦੋਂ ਮੰਦਰ ਦਾ ਕੰਮ ਸੀ ਤਾਂ ਵੀ ਦੇਖੋ ਕੋਈ ਧਰਮ ਨਹੀਂ ਕੋਈ ਕੁਸ਼ ਨਹੀਂ ਅੱਜ ਗੁਰਦੁਆਰੇ ਕੋਈ ਧਰਮ ਨਹੀਂ ਕੋਈ ਜਾਤੀ ਨਹੀਂ ਕੋਈ ਕੁਸ਼ ਨਹੀਂ ਸਿਰਫ ਇਹ ਦੇਖ ਕੇ ਕਿਨਾ ਸਾਰਾ ਜਿਹੜਾ ਕੰਮ ਕਰਿਆ ਐਵੇਂ ਬਦਨਾਮ ਕੀਤਾ ਹੋਇਆ ਸੀ ਕਿ ਜੇ ਅੱਛਾ ਨਾ ਸ਼ਾ ਇਹ ਹੋਵੇ ਅੱਜ ਪੰਜਾਬ ਨੇ ਆਪਣੇ ਪੰਜਾਬ ਨੇ ਦਿਖਾ ਦਿੱਤਾ ਕਿ ਪੰਜਾਬ ਦੀ ਜਵਾਨੀ 'ਚ ਕਿੰਨਾ ਦਮ ਹੈ ਪੰਜਾਬ ਗੁਰੂਆਂ ਦੇ ਨਾਮ ਤੇ ਵੱਸਦਾ ਸ਼ਹੀਦ ਸਿੰਘਾਂ ਦੇ ਨਾਮ ਤੇ ਵੱਸਦਾ ਸ਼ਹੀਦਾਂ ਦੇ ਨਾਮ ਤੇ ਵੱਸਦਾ ਉਹ ਦਿਖਾ ਦਿੱਤਾ ਬੋਲੇ ਸੋ ਨਿਹਾਲ ਸਤ ਸ੍ਰੀ ਅਕਾਲ